ਭਾਈ, ਹੈਂਡੀਕੈਪਟਾਂ ਦੀ ਜੋ ਮੰਗ ਨਹੀਂ ਪੂਰੀ ਕਰ ਸਕਦੀ, ਹੈਂਡੀਕੈਪਟਾਂ ਦਾ ਮੰਗ ਪੱਤਰ ਨਹੀਂ ਪੜ ਸਕਦੀ, ਇਹ ਚੁਟਕਲੇ ਵਾਲੀ ਸਰਕਾਰ ਹੈ, ਇਹ ਚੁਟਕਲੇ ਵਾਲੀ ਸਰਕਾਰ ਹੈ, ਇਹ ਚੁਟਕਲੇ ਵਾਲੀ ਸਰਕਾਰ ਤੋਂ ਦੂਰ ਰਹਿਣਾ। ਭਗਵੰਤ ਮਾਨ ਨੂੰ ਵੋਟ ਨਾ ਪਾਇਓ। ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਹੈਂਡੀਕੈਪਟਾਂ ਵੱਲੋਂ, ਹੈਂਡੀਕੈਪਟਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ,
ਜਾਗਦੀਆਂ ਜ਼ਮੀਰਾਂ ਵਾਲਿਓ, ਨਾ ਪਾਇਓ।
ਹੈਂਡੀਕੈਪਟਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ।
ਜਾਗਦੀ ਜ਼ਮੀਨ
ਮੁਰਦਾਬਾਦ, ਮੁਰਦਾਬਾਦ, ਮੁਕਤ ਜਾਤੀਆਂ ਦਾ ਏਕਤਾ ਜਿੰਦਾਬਾਦ। ਸਰਕਾਰ ਤੁਹਾਨੂੰ ਕੋਈ ਹੈਂਡੀਕੈਪਟਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਹੈਂਡੀਕੈਪਟਾਂ ਨਾਲ ਧੱਕਾ ਕਰਨ ਵਾਲੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਨੂੰ ਵੋਟ ਨਾ ਪਾਇਓ ਬਾਈ, ਭਗਵੰਤ ਮਾਨ ਨੂੰ ਵੋਟ ਨਾ ਪਾਇਓ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਨੂੰ ਵੋਟ ਨਾ ਪਾਇਓ।
ਦੇਣ ਵਾਲੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਚੁਟਕਲਿਆਂ ਦੀ ਸਰਕਾਰ।
ਚੁਟਕਲੇ ਕੀ ਨਾਮ ਹੈ? ਕੀ ਨਾਮ ਹੈ? ਕੀ ਨਾਮ ਹੈ? ਅਸੀਂ ਹੈਂਡੀਕੈਪਟਾਂ ਦੀਆਂ ਮੰਗਾਂ ਸੀ, ਮੰਗ ਪੱਤਰ ਦੇਣ ਲਈ ਆਏ ਸੀ।
ਸੁਸਾਇਟੀ ਬਰਨਾਲਾ ਜੀ।
ਪੁਲਿਸ ਵਾਲਿਆਂ ਨੇ ਅੱਜ ਉਸ ਨੂੰ ਫੜ ਕੇ ਅ, ਬੱਸ ਦੇ ਵਿੱਚ ਬਿਠਾਇਆ ਹੋਇਆ, ਕਿੱਥੋਂ ਗ੍ਰਿਫਤਾਰ ਕੀਤਾ, ਕਿਉਂ, ਕੀ ਮਾਮਲਾ?
ਅੱਜ ਜੀ ਸੀਐਮ ਮਾਨ ਸਾਹਿਬ ਨੇ ਜੀ ਉੱਥੇ ਆਉਣਾ ਸੀਗਾ ਆਪਣੇ ਪੈਲਸ ਦੇ ਵਿੱਚ, ਤੇ ਉੱਥੇ ਅਸੀਂ ਮਿਲਣ ਵਾਸਤੇ, ਆਪਣਾ ਮੰਗ ਪੱਤਰ ਦੇਣ ਵਾਸਤੇ ਗਏ ਸੀਗੇ ਜੀ। ਤੇ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਮੂਹਰੇ ਗੱਲ ਕੀਤੀ ਜੀ, ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਤੁਸੀਂ ਤੁਹਾਨੂੰ ਇੱਥੇ ਤਾਂ ਮਿਲਿਆ ਨਹੀਂ ਜਾਣਾ, ਤੁਹਾਡੇ ਤੋਂ ਗੱਲ ਨਹੀਂ ਹੋਣੀ, ਤੇ ਇੱਥੇ ਟਾਈਮ ਬਹੁਤ ਘੱਟ ਆ, ਫਿਰ ਲੋਕ ਜ਼ਿਆਦਾ ਇਕੱਠੇ ਹੋ ਜਾਣਗੇ, ਇਸ ਲਈ ਤੁਹਾਨੂੰ ਹੋਰ ਜਿੱਥੇ ਸੀਐਮ ਸਾਹਿਬ ਡਿਨਰ ਕਰਨਗੇ, ਸੌਰੀ ਲੰਚ ਕਰਨਗੇ, ਉੱਥੇ ਤੁਹਾਨੂੰ ਅਸੀਂ ਮਿਲਾ ਲਾਂਗੇ। ਅਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਜੀ ਉਹਨਾਂ ਦੇ ਨਾਲ ਆ ਗਏ। ਕਹਿੰਦੇ ਆਪਣੇ ਵੀ ਵਿੱਚ ਗੱਡੀ 'ਚ ਬਹਿ ਜਾਓ, ਤੁਹਾਨੂੰ ਉੱਥੇ ਮਿਲਾ ਦਿੰਦੇ ਹਾਂ। ਅਸੀਂ ਉਹਨਾਂ ਦੇ ਨਾਲ ਬਹਿ ਕੇ ਆ ਗਏ ਜੀ। ਫਿਰ ਹੁਣ ਇਹਨਾਂ ਨੇ ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਪਹਿਲੀ ਵਾਰੀ ਇਹ ਚੀਜ਼ ਨਾਲ ਅਸੀਂ ਸਾਹਮਣਾ ਕਰ ਰਹੇ ਹਾਂ, ਤੇ ਇਹਨਾਂ ਨੇ ਸਾਨੂੰ ਨਜ਼ਰਬੰਦ ਕਰਕੇ ਰੱਖਿਆ ਹੋਇਆ ਜੀ। ਕਿੰਨੀ ਦੇਰ ਤੋਂ ਬੱਸ ਘੁਮਾ ਰਹੇ ਨੇ ਜੀ, ਹੁਣ ਇੱਥੇ ਆ ਕੇ ਖੜਾ ਰੱਖੀ ਹੈ ਜੀ ਜੀ ਮੋਲ ਦੇ ਵਿੱਚ।
ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਨੇ ਜੀ, ਸਾਡੀ ਪੈਨਸ਼ਨ ਵਧਾਈ ਜਾਵੇ ਜੀ, ਤੇ ਜਿਹੜੇ ਤੁਰ ਫਿਰ ਨਹੀਂ ਸਕਦੇ ਹੈਗੇ, ਪੜ੍ਹੇ ਲਿਖੇ ਨੇਗੇ ਜਿਹੜੇ, ਅ, ਜਿਨ੍ਹਾਂ ਦੀ ਮ, ਮਤਲਬ ਗ੍ਰੈਜੂਏਸ਼ਨ ਵਗੈਰਾ ਕੀਤੀ ਹੋਈ ਆ, ਉਹਨਾਂ ਨੂੰ ਬਣਦੀ ਨੌਕਰੀ ਦਿੱਤੀ ਜਾਵੇ ਜੀ।
ਉੱਥੋਂ ਉਸ ਨੂੰ ਭੁਲੇਖੇ ਨਾਲ ਲੈ ਕੇ ਆਏ ਨੇ?
ਹਾਂਜੀ, ਉੱਥੋਂ ਸਾਨੂੰ ਇਹੀ ਕਿਹਾ ਗਿਆ ਗਾ ਜੀ, ਤੁਹਾਨੂੰ ਸੀਐਮ ਮਾਨ ਸਾਹਿਬ ਨੇ ਉੱਥੇ ਲੰਚ ਕਰਨਾ ਹੈ ਤੇ ਉੱਥੇ ਤੁਹਾਨੂੰ ਮਿਲਾ ਦਾਂਗੇ, ਤੁਸੀਂ ਦਿਵਿਆਂਗ ਹੋ, ਤੁਹਾ- ਅ, ਇੱਥੇ ਇਕੱਠ ਦੇ ਵਿੱਚ ਤੁਹਾਡੇ ਤੋਂ ਮਿਲਿਆ ਨਹੀਂ ਜਾਣਾ। ਸਾਨੂੰ ਇਸ ਤਰ੍ਹਾਂ ਭੁਲੇਖਾ ਦੇ ਕੇ ਸਾਨੂੰ ਇੱਥੇ ਲੈ ਆਏ ਜੀ। ਅਸੀਂ ਤਾਂ ਮਿਲਣ ਵਾਸਤੇ ਹੀ ਆਏ ਸੀ, ਸਾਨੂੰ ਨਹੀਂ ਪਤਾ ਸੀਗਾ ਵੀ ਇਹ ਇਸ ਤਰ੍ਹਾਂ ਸਾਡੇ ਨਾਲ ਧੱਕਾਸ਼ਾਹੀ ਕਰਨਗੇ।
ਹੁਣ ਕੀ ਕਹਿੰਦੇ ਨੇ, ਜਾਣ ਨਹੀਂ ਦੇ?
ਹੁਣ ਸਾਨੂੰ ਹੁਣ ਸਾਨੂੰ ਜੀ ਇਹਨਾਂ ਨੇ ਇੱਥੇ ਲਿਆ ਕੇ ਖੜਾ ਕਰ ਰੱਖਿਆ ਜੀ। ਸਾਨੂੰ ਤਾਂ ਜਿਹੜੇ ਅ, ਪੁਲਿਸ ਵਾਲੇ ਨੇ, ਉਹਨਾਂ ਨੇ ਦੱਸਿਆ ਕਿ ਤੁਹਾਨੂੰ ਹੁਣ ਇੱਥੇ ਨਜ਼ਰ ਨਜ਼ਰਬੰਦ ਕੀਤਾ ਹੋਇਆ ਹੈਗਾ ਜੀ।
ਕੰਮ ਕਰ ਰਹੀ ਹੈ, ਹੈਂਡੀਕੈਪ ਨੂੰ ਬਿਲਕੁਲ ਬਰਸੀਸ ਲੱਗੂਗੀ, ਇਹ ਕਾਸੇ ਜੋਗਰੇ ਨਹੀਂ ਰਹਿਣੇ ਹੈਗੇ ਜੀ।
ਉਹ ਆ ਜਿਹਨੇ ਮੁੱਖ ਹੁਣੇ ਹੁਣੇ ਜਿਹੜੇ ਆਪਣੇ ਮਿਨਿਸਟਰ ਨੇ ਸਪੋਰਟਸ ਦੇ ਆ, ਪਿੱਛੇ ਜੇ ਇਹਨਾਂ ਨੇ ਇੱਥੇ ਮਤਲਬ ਆ ਟਰਾਈਸਾਈਕਲਾਂ ਵੰਡੀਆਂ ਵੰਡੀਆਂ ਸੀਗੀਆਂ, ਇਹਨੇ ਸਪੈਸ਼ਲ ਬਣਾ ਸੀ ਉਹਨੂੰ, ਲੇਕਿਨ ਅੰਦਰ ਨਹੀਂ ਜਾਣ ਦਿੱਤਾ। ਦੇਖੋ, ਮਿਨਿਸਟਰ ਦਾ ਸਤਿਕਾਰ ਕਰਦਾ ਬੰਦਾ, ਫੇਰ ਵੀ ਬੇਇੱਜ਼ਤੀ ਯਾਰ।
ਮਿਨਿਸਟਰ ਦਾ ਸਤਿਕਾਰ ਕਰਿਆ, ਮੀਤ ਹੇਰ ਜੀ ਆਏ ਸਾਡੇ ਉੱਥੇ, ਪਰ ਅਸੀਂ ਹਰ ਬੰਦੇ ਦਾ ਸਤਿਕਾਰ ਕਰਦੇ ਹਾਂ, ਪਰ ਅੱਜ ਦੇਖੋ ਸਾਨੂੰ ਇਹ ਦੁੱਖ ਵਾਲੀ ਘੜੀ ਆ ਵੀ ਸਾਨੂੰ ਨਜ਼ਰਬੰਦ ਕੀਤਾ ਗਿਆ।
ਉੱਥੇ ਆਏ ਨਾਲ ਦੇਖੋ ਤੁਸੀਂ ਦੱਸੋ ਅਸੀਂ ਕੀ ਕਰੀਏ ਯਾਰ, ਬਹੁਤ ਦੁੱਖ ਆ ਯਾਰ ਸਾਨੂੰ, ਦੁਖੀ ਆ ਯਾਰ
ਸੋ ਬਹੁਤ ਮੰਦਭਾਗੀ ਗੱਲ ਹੈ, ਹੈਂਡੀਕੈਪਟਾਂ ਨਾਲ ਧੱਕਾ ਹੋ ਰਿਹਾ।
ਆ ਹੁਣੇ ਪੰਜ ਚਾਰ ਦਿਨਾਂ ਦੀ ਗੱਲ ਹੈ। ਬਹੁਤ ਦੁੱਖ ਆ ਯਾਰ।
ਸਾਥ ਦਿਓ, ਮੀਡੀਆ ਨੂੰ ਵੀ ਕਹਿ ਰਹੇ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਵੀ ਜਿਹੜਾ ਤੁਸੀਂ ਇੱਥੇ ਆਏ ਹੋ। ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਹਾਂ ਵੀ ਸਾਡਾ ਸਾਥ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਜੋ ਇਹ ਲੋਲੀਪੌਪ ਦੇ ਰਹੀ ਹੈ ਇਹ ਆਮ ਪਾਰਟੀ।
ਉਹ ਮੈਨੂੰ ਤਾਂ ਦੁਖੀ ਕਰਤਾ ਯਾਰ, ਆਪਣੇ ਤਾਂ ਕੋਈ ਗੱਲ ਹੀ ਨਹੀਂ ਪੱਤਰ।
ਸਿਰਫ ਭਗਵੰਤ ਮਾਨ ਜੀ ਦੇ ਚੁਟਕਲੇ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਹੈਂਡੀਕੈਪਟਾਂ ਨੂੰ ਦੇਖੋ ਜੀ ਕੀ ਹਾਲ ਚਾਲ ਹੈ। ਜਿਹੜੇ ਭਗਵੰਤ ਮਾਨ ਕਹਿੰਦੇ ਨੇ ਨਾ, ਜਿਹੜੇ ਭਗਵੰਤ ਮਾਨ ਜੀ ਇਹ ਕਹਿ ਰਹੇ ਨੇ ਵੀ ਆਮ ਲੋਕਾਂ ਦੀ ਸਰਕਾਰ ਹੈ, ਬਿਲਕੁਲ ਮਿੱਠੇ ਲੋਲੀਪੌਪ ਨੇ ਜੀ, ਕੁਛ ਨਹੀਂ ਹੈਗਾ ਕੱਢਣ ਪਾਉਣ ਨੂੰ ਤੇ ਇਹਨਾਂ ਧੱਕਾ ਕੀਤਾ ਜਾਂਦਾ। ਵੱਧ ਤੋਂ ਵੱਧ ਵੀਡੀਓ ਨੂੰ ਵੀਰੇ ਸ਼ੇਅਰ ਕਰਿਓ ਤੇ ਸਾਡੀ ਲੋਕਾਂ ਤੱਕ ਆਵਾਜ਼ ਪਾਇਓ। ਤੋਂ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਮੈਂ ਸੁਰਜੀਤ ਸਿੰਘ ਬੋਲਦਾ, ਵਿਮੁਕਤ ਜਾਤੀ ਟੀ ਟੀ ਛਿਆਹਠ ਪੈਂਤੀ ਇੱਕ ਸੌ ਤੇਤੀ ਬੇਰੁਜ਼ਗਾਰ ਅਧਿਆਪਕ ਜੀ। ਸਾਡੀ ਪਿਛਲੇ ਸਾਲ ਦੋ ਸਾਲ ਹੋ ਗਏ ਸਰ, ਸਾਡੀ ਸਕਰੂਟਨੀ ਸਾਰਾ ਸਾਰਾ ਕੁਝ ਹੋਇਆ ਪਿਆ ਸਰ। ਅਸੀਂ ਪੀਸਫੁਲੀ ਅੱਜ ਭਗਵੰਤ ਮਾਨ ਸਾਹਿਬ ਨੂੰ ਮਿਲਣ ਆਏ ਸੀ ਇੱਥੇ। ਅਸੀਂ ਪੱਚੀ ਤੀਹ ਬੰਦੇ ਅਸੀਂ ਆਏ ਸੀਗੇ, ਇਹਦੇ ਵਿੱਚੋਂ ਮੈਨੂੰ ਜਿਹੜਾ ਮੇਨ ਬੰਦਾ ਸੀ ਮੈਨੂੰ ਚੱਕ ਕੇ ਲੈ ਆਏ ਜੀ। ਬਾਕੀ ਜਿਹੜੇ ਬੰਦੇ ਇਹਨਾਂ ਨੇ ਉੱਥੇ ਹੀ ਜਿਹੜੇ ਪ੍ਰਸ਼ਾਸਨ ਨੇ ਉੱਥੇ ਹੀ ਰਫੂ ਦਫੂ ਕਰਤੇ ਇਹਨਾਂ ਨੇ ਜੀ। ਅਸੀਂ ਆਪਦੀ ਜਾਇਜ਼ ਮੰਗ ਲੈ ਕੇ ਆਏ ਸੀਗੇ। ਭਗਵੰਤ ਮਾਨ ਕਹਿੰਦਾ ਵੀ ਤੁਸੀਂ ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਸਿੱਧੀ ਗੱਲਬਾਤ ਵਾ ਕਰਨ ਵਾਸਤੇ ਅਸੀਂ ਪਹੁੰਚੇ ਸੀਗੇ, ਕਿਉਂਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਧੱਕੇ ਨਾਲ ਜਬਰੀ ਇੱਥੇ ਚੱਕ ਕੇ ਸਾਨੂੰ ਇੱਕ ਪੈਲਸ ਵਿੱਚ ਲੈ ਕੇ ਆਏਗਾ। ਅਸੀਂ ਮੰਗ ਪੱਤਰ ਦੇਣਾ ਸੀ ਜੀ। ਇੱਕ ਸੌ ਤੇਤੀ ਅਸੀਂ ਬੇਰੁਜ਼ਗਾਰ ਵਿਮੁਕਤ ਜਾਤੀਆਂ ਦੇ ਈ ਟੀ ਟੀ ਆਈ ਐਲੀਜੀਬਲ ਹੋਏ ਪਏ ਸਰ, ਸਾਨੂੰ ਨਿਯੁਕਤੀ ਪੱਤਰ ਨਹੀਂ ਦੇ ਰਹੇ ਐਟ ਏ ਟਾਈਮ। ਸਾਡਾ ਇਹ ਦੋ ਸਾਲ ਹੋ ਗਏ ਸਰ ਸਾਨੂੰ ਨਿਯੁਕਤੀ। ਇਹਨਾਂ ਦੀ ਸਰਕਾਰ ਦੀਆਂ ਮਿੰਨਤਾਂ ਕਰਦੇ ਹਾਂ। ਅਸੀਂ ਪਹਿਲਾਂ ਵੀ ਰੋਸ ਰੋਸ ਪ੍ਰਦਰਸ਼ਨ ਕੀਤਾ ਇਹਨਾਂ ਦਾ ਜੀ, ਕਿਉਂਕਿ ਸਾਡੀ ਫੇਰ ਵੀ ਗੱਲ ਨਹੀਂ ਸੁਣੀ। ਅਸੀਂ ਹੁਣ ਇਹ ਕਹਿੰਦਾ ਵੀ ਸਾਡੇ ਧੱਕੇ ਨਾਲ ਵੀ ਸਾਡੀ ਪੀਸਫੁਲੀ ਸਾਡੇ ਲਈ ਸੱਦੇ ਲਿਆਓ, ਸਾਡਾ ਮੰਗ ਪੱਤਰ ਦਿਓ, ਤੁਹਾਡੀ ਪਹਿਲ ਦਾ ਤੁਹਾਡੀ ਗੱਲ ਸੁਣਾਂਗੇ। ਬਾਕੀ ਸਾਡੀ ਗੱਲ ਹੀ ਗੱਲਾਂ ਵਿੱਚ ਕਹਿ- ਕਹਿੰਦੇ ਕੁਝ ਹੋਰ ਨੇ, ਇਹ ਕਰਦੇ ਕੁਝ ਹੋਰ ਨੇ, ਤੇ ਜਿਹੜਾ ਪ੍ਰਸ਼ਾਸਨ ਹੈ।
ਜਿਹੜੇ ਖੜੇ ਤੁਹਾਡੇ ਸਾਥੀ ਨੇ ਜੀ?
ਹਾਂ, ਬਾਕੀ ਮੇਰੇ ਜਿਹੜੇ ਰਾ- ਸਾਥੀ ਪੱਚੀ ਤੀਹ ਬੰਦੇ ਉਥੋਂ ਪੈਲਸ ਦੇ ਵਿੱਚੋਂ ਉਹਨਾਂ ਪੁਰਾਣੇ ਡੱਕ ਤੇ ਜੀ, ਮੈਨੂੰ ਉੱਧਰ ਇਸ ਪੈਲਸ ਵਿੱਚ ਲੈ ਕੇ ਚੱਕ ਕੇ ਜੀ। ਸਾਡੀ ਮੰਗ ਹੈ ਵੀ ਸਾਡੇ ਮੁਕਤ ਜਾਤੀ ਦੇ ਇੱਕ ਸੌ ਤੇਤੀ ਕੈਂਡੀਡੇਟਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ, ਤੇ ਇਹੀ ਮੰਗ ਪੱਤਰ ਮੈਂ ਲੈ ਕੇ ਆਇਆ ਸਰ। ਆਹ ਦੇਖੋ ਸਾਡਾ ਮੰਗ ਪੱਤਰ ਹੈ ਸਰ, ਇੱਕ ਸੌ ਤੇਤੀ ਬੇਰੁਜ਼ਗਾਰ ਈਟੀਟੀ ਅਧਿਆਪਕ ਹੈ। ਸਾਨੂੰ ਪਿਛਲੇ ਦੋ ਸਾਲ ਤੋਂ ਸਰ ਅਸੀਂ ਇਹਨਾਂ ਦੀ ਸਰਕਾਰ ਦੀ ਮਿੰਨਤਾਂ ਕਰ ਰਹੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਸਰ। ਹਾਂ, ਤੇ ਸਰ ਮੈਂ ਇਹ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਤੈਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ।
ਤੇ ਕੀ ਕਹਿ ਕੇ ਲੈ ਗਏ ਜੀ?
ਸਾਨੂੰ ਕਹਿੰਦੇ ਵੀ ਤੁਹਾਡੀ ਉੱਥੇ ਗੱਲਬਾਤ ਤੁਹਾਡੀ ਕਰਵਾਵਾਂਗੇ, ਪ੍ਰਸ਼ਾਸਨ ਨੂੰ ਲੈ ਕੇ ਆਏ ਵੀ ਤੁਹਾਡੀ ਸੀਐਮ ਸਾਹਿਬ ਨਾਲ ਗੱਲ ਕਰਾਵਾਂਗੇ। ਇੱਥੇ ਬਾਅਦ ਲੈ ਕੇ ਸਾਨੂੰ ਧੱਕੇ ਨਾਲ ਇੱਥੇ ਬਿਠਾ ਤਾ ਲਿਆ ਕੇ ਇਹਨਾਂ ਦੇ ਪ੍ਰਸ਼ਾਸਨ ਨੇ ਜੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਧੱਕਾ ਸਾਡਾ ਸਰੇਆਮ ਹੋ ਰਿਹਾ ਜੀ। ਇਹ ਹਾਂ, ਨਜ਼ਰਬੰਦ ਕੀਤਾ ਹੋਇਆ ਸਰ ਸਾਨੂੰ ਇੱਥੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਨਜ਼ਰਬੰਦ ਕੀਤਾ ਹੋਇਆ?